ਗੁਰਚਰਨ ਸਿੰਘ ਘੁੱਗਾ। ਮਹਾਰਾਜ ਹੋਣੀ ਤੇ ਬਾਹਰ।
ਕੀ ਗੱਲ ਹੋਈ ਉਹਨੂੰ ਉੱਥੇ?
ਡੈਥ ਹੋ ਗਈ ਸੀ ਉੱਧਰ ਤੇ ਪਤਾ ਲੱਗ ਗਿਆ ਸੀ ਉਦੋਂ, ਫੋਨ ਆ ਗਿਆ ਸੀ ਤੇ ਆਣ ਕੇ ਦੱਸ ਦਿੱਤਾ ਸੀ ਉਹਨਾਂ ਨੇ ਜਦੋਂ ਤਾਂ।
ਕੀ ਗੱਲ ਕੀ ਹੋਈ ਉਹਨੂੰ ਉੱਥੇ?
ਬਿਮਾਰ ਸੀ ਉਦੋਂ।
ਕਦੋਂ ਪਤਾ ਲੱਗਾ?
ਸਵੇਰੇ ਪਤਾ ਲੱਗਾ।
ਅੱਜ ਸਵੇਰੇ ਪਤਾ ਲੱਗਾ ਹੈ?
ਹਾਂਜੀ।
ਜਿਹੜਾ ਕਿ ਕੈਨੇਡਾ ਦੇ ਵਿੱਚ ਗਿਆ ਹੋਇਆ ਸੀ, 4 ਸਾਲ ਹੋ ਗਏ ਸੀ, ਪਾਇਲਟ ਦੀ ਪੜ੍ਹਾਈ ਕਰ ਰਿਹਾ ਸੀ। ਕੱਲ੍ਹ ਬੀਤੇ ਦਿਨ ਉਹਦੀ ਕੱਲ੍ਹ ਡੈਥ ਹੋ ਗਈ। ਸਾਇਲੈਂਟ ਅਟੈਕ ਹੋਣ ਦੇ ਨਾਲ ਬੱਚੇ ਦੀ ਡੈਥ ਹੋ ਗਈ। ਹਰੇਕ ਮਾਂ-ਬਾਪ ਨੂੰ ਬੜਾ ਚਾਅ ਹੁੰਦਾ ਵੀ ਆਪਣੇ ਬੱਚਿਆਂ ਨੂੰ ਅਸੀਂ ਬਾਹਰ ਭੇਜੀਏ, ਚੰਗੀ ਉਹਨਾਂ ਨੂੰ ਆਪਣੇ ਸ਼ਖਸੀਅਤ ਦਵਾਈਏ, ਚੰਗੀ ਕੋਈ ਉਹਨਾਂ ਨੂੰ ਪੜ੍ਹਾਈ ਕਰਾਈਏ। ਬਹੁਤ ਹੀ ਮੰਦਭਾਗੀ ਇਹ ਖਬਰ ਹੋਈ ਸਾਡੇ ਇਲਾਕੇ ਦੇ ਵਿੱਚ, ਜਿਹੜੀ ਕਿ ਸਾਰੇ ਇਲਾਕੇ ਨੇ ਝੰਜੋੜ ਕੇ ਰੱਖ ਦਿੱਤਾ ਖਬਰ।
ਰਾਜਾ ਅਮਰਤ ਸਿੰਘ 4 ਸਾਲ ਤੋਂ ਕੈਨੇਡਾ ਗਿਆ ਹੋਇਆ ਸੀ, ਜਿਹੜਾ ਉੱਥੇ ਆਪਣੇ ਕੰਮ ਦੇ ਨਾਲ
ਪਾਇਲਟ
ਪਾਇਲਟ ਦੀ ਟ੍ਰੇਨਿੰਗ ਵੀ ਕਰਦਾ ਸੀਗਾ ਤੇ ਕੱਲ੍ਹ ਦਿਲ ਦਾ ਦੌਰਾ ਪੈਣ ਕਰਕੇ ਉਹਨਾਂ ਦੀ ਡੈਥ ਹੋ ਚੁੱਕੀ ਹੈ।
ਇਹਦੇ ਨਾਲ
ਤੇ।